ਬੇਦਮੀਨੀ ਜਾਣ ਦੀ ਸਾਥ ਸੰਤ ਤੇ ਬੇਦਮੀਨੀ ਜਾਣ ਦੀ ਸੰਤਾਂ ਨੇ ਮਾ ਪਿਆਰੇ Thank you. मोठा प्यारे रे रे जगदीश हे संतन रे प्यारे रे दे सत्ता में पा प्यारे दे सत्ता में ਨਮਾਇਕਾ ਗੁਰਜੀਤ ਕੌਰ ਕੀ ਕਹਿਣਾ ਚਾਹੋਗੇ ਵਰਤ ਤੇ ਤੂੰ ਹੀ ਦਾ ਫਰਕ ਆ ਕੱਲ ਦੀ ਤੂੰ ਹੀ ਦੀ ਪਹਿਲਾਂ ਕਿੰਨਾ ਚਿਰ ਤੋਂ ਦੁੱਖਦੀ ਸੀ 2 ਮਹੀਨੇ ਤੋਂ ਬਹੁਤ ਤੂੰ ਹੀ ਰੋਦੀ ਸੀ ਨਮਾਇਕਾ ਗੁਰਜੀਤ ਕੌਰ ਕੀ ਫਰਕ ਲੱਗਿਆ ਤੁਹਾਨੂੰ ਕਿ ਵੀ ਲੈ ਤਾਂ ਬਹੁਤ ਹਰਦ ਕਰਦੀ ਸੀ ਜੀ ਕੱਲ ਦਾ ਬਹੁਤ ਫਰਕ ਹੈ ਇਹ ਨਾਲ ਕੀ ਨਾਵੇ ਕੀ ਕਹਿਣਾ ਚਾਹੂਗਾ ਮੈਂ ਕਹਿਣਾ ਜੋ ਗੋਡੇ ਮੜਾਈ ਸਪੋਰਟ ਨੂੰ ਬਹੁਤ ਕਰਦਾ ਜੀ ਨਹੀਂ ਜੀ ਮੇਟ ਨੂੰ ਬਹੁਤ ਫਰਕ ਆ ਜੀ ਹਾਂ ਕੰਕਾਨੀ ਪਾਕ ਕੀਨਾ ਤੁਹਾਡਾ ਮੈਨੂੰ ਦਲੀਪ ਸਿੰਘ ਆ ਦਲੀਪ ਸਿੰਘ ਜੀ ਤੁਸੀਂ ਕਦੋਂ ਆਏ ਸੀਗੇ ਕੱਲ੍ਹ ਆਏ ਠੀਕ ਹੈ ਕੀ ਪ੍ਰੋਬਲਮ ਸੀ ਤੁਹਾਨੂੰ ਮੈਨੂੰ ਵੀ ਤੁਹਾਨੂੰ ਜਿਹੜਾ ਬਹੁਤ ਮਜ਼ਾ ਆਇਆ ਤੁਹਾਨੂੰ ਮਜ਼ਾ ਆਇਆ ਅੱਛਾ ਜੀ ਹਾਂ ਦਰਦੰਦਾ ਫਿਰ ਦਰਦੰਦਾ ਕੀ ਕਿਤਾ ਕਰ ਲੈਥੇ ਤੁਹਾਨੂੰ ਕਰਦੇ ਨੇ ਤੁਸੀਂ ਦਾ ਬਾਈ ਮਣੀ ਜੀ ਅੱਛਾ ਜੀ ਅਗਲਾ ਮੈਂ ਪੁੱਛਿਆ ਫਰਕ